ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਨਵੇਂ ਵਰ੍ਹੇ ਤੇ ਐਸਜੀਪੀਸੀ ਵੱਲੋਂ ਨਵਾਂ ਕੈਲੰਡਰ ਜਾਰੀ ਕੀਤਾ ਗਿਆ। ਵੱਖ-ਵੱਖ Sikh ਜਥੇਬੰਦੀਆਂ 'ਚ ਇਸ ਕੈਲੰਡਰ ਨੂੰ ਲੈ ਕੇ ਰੋਸ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਨੇ ਵੀ ਕਿਹਾ ਹੈ ਕਿ ਮੂਲ Nanakshahi Calendar ਹੀ ਸਹੀ ਸੀ। ਅਕਾਲੀ ਨੇਤਾ Bibi Jagir Kaur ਨੇ ਕਿਹਾ, ਜੇ ਕੋਈ ਤਰੁੱਟੀਆਂ ਸਨ ਤਾਂ ਮਿਲ ਕੇ ਦੂਰ ਕਰਨੀਆਂ ਚਾਹੀਦੀਆਂ ਸਨ, ਪਰ ਹੁਣ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹੀ ਮੰਨਾਂਗੇ।
ਮੇਰਾ ਆਪਣਾ ਵਿਚਾਰ ਹੈ। ਮੈਨੂੰ ਉਹਨਾਂ ਨੇ ਪੁੱਛਿਆ ਕਿ Nanakshahi Calendar ਜਿਹੜਾ ਮੂਲ ਸੀ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਮੈਂ ਉਹਨਾਂ ਨੂੰ ਕਿਹਾ ਜੀ, ਜਿਹੜਾ ਮੂਲ Nanakshahi Calendar ਸੀ ਸਹੀ ਸੀ, ਕੁਝ ਊਣਤਾਈਆਂ ਨੂੰ ਦੂਰ ਕਰਨ ਵਾਸਤੇ Sikh ਸੰਗਤ ਦੀ ਜੇ ਸੁਝਾਅ ਆਏ ਸੀ, ਉਹਨੂੰ ਹੱਲ ਕਰਨ ਵਾਸਤੇ ਉਹਨਾਂ ਨੇ ਜੇ ਕੋਈ ਸਟੈਪ ਚੱਕਿਆ।
ਮੱਕੜ ਨੂੰ ਗੱਲ ਇਹ ਸਮਝ ਕਿਉਂ ਨਹੀਂ ਆਈ? ਮੱਕੜ ਨੂੰ ਕਿਉਂ ਨਹੀਂ ਸਮਝ ਆਇਆ?
ਚਲੋ ਦੇਖੋ ਜੀ, ਇੱਕ ਤੁਸੀਂ ਮੈਨੂੰ ਤੁਸੀਂ ਦੂਜੇ ਦਾ ਨਾਂ ਕਿਉਂ ਲੈਂਦੇ ਜੀ? ਮੇਰੇ ਕੋ ਮੇਰੇ ਕੋ ਪੁੱਛੋ ਮੈਂ ਕੀ ਕਹਿਣਾ।
ਨਹੀਂ ਨਹੀਂ ਕਿਉਂਕਿ ਉਹਨਾਂ ਨੇ ਕਿਉਂਕਿ ਉਹਨਾਂ ਨੇ ਅਮੈਂਡਮੈਂਟ ਕੀਤੀ ਨਾ, ਤੁਸੀਂ ਕਹਿ ਰਹੇ ਹੋ ਨਹੀਂ ਹੋਣੀ ਚਾਹੀਦੀ।
ਮੈਂ ਤੇ ਕਿਹਾ ਜੇ ਕੋਈ ਲੋੜ ਸੀ, ਅਮੈਂਡਮੈਂਟ ਹੋ ਗਈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਨੂੰ ਹੁਕਮ ਲਾਤਾ, ਅਸੀਂ ਮੰਨਦੇ ਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.